ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰਿਆਂ ਨੇ ਕਿਵੇਂ ਹੋ? ਠੀਕ ਠਾਕ ਹੈਗੇ ਹੋ? ਚਲੋ ਵਧੀਆ ਜੀ। ਇਸੇ ਤਰ੍ਹਾਂ ਹੱਸਦੇ ਵਸਦੇ ਖੁਸ਼ ਰਹੋ ਜੀ, ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਦੇਵੇ ਜੀ ਸਾਰਿਆਂ ਨੂੰ। ਅਸੀਂ ਬਹੁਤ ਵਧੀਆ ਹੈਗੇ ਆ। ਸਵਾਗਤ ਹੈ ਤੁਹਾਡਾ khushmahi channel ਤੇ। ਸਭ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਹੈਗੇ ਨੇ, ਪਲੀਜ਼ ਸਾਡੇ ਚੈਨਲ ਨੂੰ ਜੀ ਸਬਸਕ੍ਰਾਈਬ ਕਰੋ, ਨਾਲ ਜਿਹੜੀ ਘੰਟੀ ਨੂੰ ਪ੍ਰੈਸ ਕਰ ਦਿਆ ਕਰੋ, ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਜਾਵੇ। ਸੋ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਆਪਣੀ ਕਮੈਂਟਾਂ ਵਿੱਚ ਰਾਏ ਜ਼ਰੂਰ ਦਿਆ ਕਰੋ। ਕੋਈ ਕਮੀ ਪੇਸ਼ੀ ਹੁੰਦੀ ਹੈ, ਗਲਤੀ ਹੋ ਜਾਂਦੀ ਹੈ, ਨਹੀਂ ਪਤਾ ਲੱਗਦਾ ਹੈਗਾ, ਤਾਂ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ, ਤਾਂ ਕਿ ਅਸੀਂ ਅੱਗੇ ਤੋਂ ਧਿਆਨ ਦੇਵਾਂਗੇ ਜੀ। ਠੀਕ ਹੈ, ਤੁਹਾਡੇ ਕਮੈਂਟਾਂ ਪੜ੍ਹ ਕੇ ਤੇ ਵੀਡੀਓ ਨੂੰ ਹੋਰ ਵਧੀਆ ਬਣਾਉਣ ਦੀ ਜਿਹੜੀ ਹੈਗੀ ਕੋਸ਼ਿਸ਼ ਕਰਾਂਗੇ। ਲਓ ਜੀ, ਅੱਜ ਹੈਗਾ ਦਿਨ ਸ਼ਨੀਵਾਰ ਤੇ ਕੱਲ੍ਹ ਸੀਗਾ ਦਿਨ ਸ਼ੁੱਕਰਵਾਰ। ਕੱਲ੍ਹ ਦਾ ਦਿਨ ਸਾਡੇ ਲਈ ਬਹੁਤ ਜ਼ਿਆਦਾ ਖਾਸ ਸੀਗਾ, ਕਿਉਂਕਿ ਦਿਨ ਤਾਂ ਸਾਰੇ ਖਾਸ ਹੁੰਦੇ ਨੇ, ਜਾਣੀ ਕਿ ਕੱਲ੍ਹ ਜ਼ਿਆਦਾ ਹੀ ਖਾਸ ਸੀਗਾ। ਖਾਸ ਇਸ ਕਰਕੇ ਸੀਗਾ ਜੀ, ਜਿਹੜੀ ਆਪਣੀ YouTube ਦੀ ਫੈਮਿਲੀ ਹੈਗੀ ਆ, ਉਹ ਪੂਰੀ 1000 ਹੋ ਚੁੱਕੀ ਆ ਜੀ। ਉਹਦੇ ਲਈ ਤਹਿ ਦਿਲ ਤੋਂ ਮੇਰੇ ਭੈਣ ਭਰਾਵਾਂ ਦਾ, ਬਜ਼ੁਰਗਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਸਾਡੇ ਚੈਨਲ ਨੂੰ ਇੰਨਾ ਪਿਆਰ ਦਿੰਦੇ ਨੇ ਤੇ ਸਾਡੇ ਚੈਨਲ ਨੂੰ ਇੰਨੇ ਜ਼ਿਆਦਾ ਸਪੋਰਟ ਕੀਤੀ ਆ, ਲਾਈਕ ਕਰਦੇ ਸੀ, ਕਮੈਂਟ ਕਰਦੇ ਸੀਗੇ, ਹਨਾ। ਤੇ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡੇ ਸਾਰਿਆਂ ਦੇ, ਕਿਉਂਕਿ ਤੁਹਾਡੇ ਤੋਂ ਬਿਨਾਂ ਹਨਾ ਅਸੀਂ ਕੁਝ ਵੀ ਨਹੀਂ ਹੈਗੇ, ਕਿਉਂਕਿ ਤੁਸੀਂ ਸਾਡੀ ਵੀਡੀਓ ਨੂੰ ਦੇਖਦੇ ਹੋ, ਸਾਡੀ ਵੀਡੀਓ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ, ਹਨਾ। ਤੁਹਾਡੀ ਬਦੌਲਤ ਹੀ ਅਸੀਂ ਅੱਗੇ ਵਧਦੇ ਹਾਂ। ਤੁਸੀਂ ਸਾਡੇ ਤੋਂ ਅੱਗੇ ਹੋ ਸਾਰੇ ਤੇ ਅਸੀਂ ਪਿੱਛੇ ਹਾਂ ਜੀ, ਠੀਕ ਆ। ਤੁਸੀਂ ਸਾਡੇ ਚੈਨਲ ਨੂੰ ਅੱਗੇ ਲੈ ਕੇ ਜਾਣਾ, ਇਸੇ ਤਰ੍ਹਾਂ ਹੋਰ ਅੱਗੇ ਲੈ ਕੇ ਜਾਣਾ ਵਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਲਓ ਜੀ, ਤੇ ਜਿਹੜੇ ਹੈ ਨਾ ਮੈਂ ਲੰਗਰ ਤਿਆਰ ਕੀਤਾ ਸੀਗਾ, ਉਹਦੇ ਵਿੱਚ ਮੈਨੂੰ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਤੇ ਉਹ ਕਹਿੰਦੇ ਸੀਗੇ ਵੀ ਤੇਲ ਕੱਚਾ ਵਾ, ਵੀ ਤੁਸੀਂ ਤੇਲ ਗਰਮ ਕਰਕੇ ਜੀਰੇ ਨੂੰ ਭੁੰਨਿਆ ਕਰੋ। ਸਭ ਤੋਂ ਪਹਿਲਾਂ ਤੇ ਮੈਂ ਭੈਣੇ ਤੁਹਾਡਾ ਧੰਨਵਾਦ ਕਰਦੀ ਕਿ ਤੁਸੀਂ ਕਮੈਂਟ ਕੀਤਾ। ਤੇ ਤੇਲ ਬਿਲਕੁਲ ਗਰਮ ਸੀਗਾ ਜੀ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਗੱਲ ਹੋਈ ਕੀ ਸੀਗੀ। ਜਦੋਂ ਨਾ ਮੈਂ ਤੜਕਾ ਲਾਉਣ ਲੱਗੀ ਸੀਗੀ, ਕਿਉਂਕਿ ਆਪਾਂ ਸਾਰੇ ਜਾਣੇ ਕਿ ਤਕਰੀਬਨ ਸਰ੍ਹੋਂ ਦਾ ਤੇਲ ਦਾ ਤੜਕਾ ਲਗਾਉਂਦੇ ਹਾਂ ਆਪਾਂ, ਹਨਾ। ਰਿਫਾਇੰਡ ਤਾਂ ਕੋਈ ਕੋਈ ਚਲੋ ਵਰਤਦਾ ਹੋਣਾ, ਸਰ੍ਹੋਂ ਦਾ ਤੇਲ ਆਪਾਂ ਜ਼ਿਆਦਾ ਇਸਤੇਮਾਲ ਕਰਦੇ ਹਾਂ। ਅਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਜਿਹੜੀ ਹੈਗੀ ਆ ਦਾਲ ਸਬਜ਼ੀ ਵਗੈਰਾ ਅਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਉਂਦੇ ਹਾਂ। ਤੇ ਲੰਗਰ ਵਿੱਚ ਜਾਣੀ ਸੀਗੀ ਦਾਲ, ਤੇ ਮੈਨੂੰ ਥੋੜ੍ਹਾ ਨਾ ਮਨ ਦੇ ਵਿੱਚ ਵਹਿਮ ਜਿਹਾ ਸੀਗਾ ਵੀ ਸ਼ਾਇਦ ਘਿਓ ਦੇ ਵਿੱਚ ਤੜਕਾ ਲਾਉਣਾ ਜਾਂ ਤੇਲ ਦੇ ਵਿੱਚ ਤੜਕਾ ਲਾਉਣਾ ਵਾ, ਕਿਉਂਕਿ ਮੈਂ ਆਪਣੇ ਹਿਸਾਬ ਦੇ ਨਾਲ ਜਾਣੀ ਕਿ ਜਿਹੜਾ ਹੈਗਾ ਸਰ੍ਹੋਂ ਦੇ ਤੇਲ ਦੇ ਵਿੱਚ ਤੜਕਾ ਲਗਾਉਂਦੀ ਸੀਗੀ, ਹਨਾ। ਤੇ ਫਿਰ ਕਿਉਂਕਿ ਇਹਨਾਂ ਦੇ ਪਾਪਾ ਨਾਲ ਸਾਰੀ ਗੱਲਬਾਤ ਹੋਈ ਸੀਗੀ, ਜਿਹੜਾ ਲੰਗਰ ਪ੍ਰਸ਼ਾਦਾ ਜੋ ਵੀ ਤਿਆਰ ਕਰਨਾ ਸੀਗਾ, ਇਹਨਾਂ ਦੇ ਪਾਪਾ ਦੇ ਨਾਲ ਸਾਰੀ ਗੱਲ ਹੋਈ ਹੋਈ ਸੀਗੀ। ਤੇ ਫਿਰ ਮੈਂ ਉਹਨਾਂ ਨੂੰ ਫੋਨ ਕੀਤਾ ਸੀਗਾ, ਮੈਂ ਕਿਹਾ ਵੀ ਉਹਨਾਂ ਨੇ ਵੀ ਇਹ ਤਾਂ ਨਹੀਂ ਕਿਹਾ ਹੈਗਾ ਵੀ ਜੇ ਤੜਕਾ ਲਗਾਉਣਾ ਤੁਸੀਂ ਤੇਲ 'ਚ ਲਗਾਉਣਾ ਜਾਂ ਘਿਓ 'ਚ ਲਗਾਉਣਾ। ਉਹ ਕਹਿੰਦੇ ਵੀ ਨਹੀਂ, ਕੋਈ ਚੱਕਰ ਨਹੀਂ ਹੈਗਾ, ਵੀ ਤੁਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਤੜਕਾ ਲਗਾ ਦਿਓ। ਇਸ ਕਰਕੇ ਜਦੋਂ ਮੈਂ ਦੁਬਾਰਾ ਵੀਡੀਓ ਔਨ ਕੀਤੀ ਸੀਗੀ, ਉਦੋਂ ਨਾ ਮੈਂ ਤੇਲ ਜਿਹੜਾ ਸੀਗਾ ਉਹਦੇ ਵਿੱਚ ਜੀਰਾ ਭੁੰਨਿਆ ਹੋਇਆ ਸੀਗਾ ਜੀ। ਮੈਂ ਤੇਲ ਸਿਰਫ ਉਦੋਂ ਮੈਂ ਗਰਮ ਕਰਨ ਨੂੰ ਧਰਿਆ ਸੀਗਾ ਤੇ ਉਹਦੇ ਵਿੱਚ ਮੈਂ ਪਿਆਜ਼ ਪਾਤੇ ਸੀਗੇ। ਤੁਹਾਨੂੰ ਦੇਖਣ ਤੇ ਲੱਗਦਾ ਹੋਣਾ ਵੀ ਸੌਰੀ ਵੀ ਜੀਰਾ ਕੱਚਾ ਹੋਣਾ ਵਾ। ਨਹੀਂ ਜੀ, ਉਹ ਜੀਰਾ ਭੁੰਨਿਆ ਹੋਇਆ ਸੀਗਾ। ਤੁਸੀਂ ਵੀਡੀਓ ਦੇਖੀ ਤੇ ਕਮੈਂਟ ਕੀਤਾ, ਉਹਦੇ ਲਈ ਧੰਨਵਾਦ ਆ। ਤੇ ਜੋ ਸੀਗਾ ਜੀ ਇੱਦਾਂ ਕਰਕੇ ਸੀਗਾ, ਤਾਂ ਕਰਕੇ ਤੁਹਾਨੂੰ ਲੱਗਦਾ ਹੋਣਾ ਵੀ ਤੇਲ ਠੰਡਾ ਵਾ ਉਹ।
ਤੇਲ ਬਿਲਕੁਲ ਗਰਮ ਸੀਗਾ। ਪ੍ਰਸਾਦਾ ਬਹੁਤ ਵਧੀਆ ਤਿਆਰ ਹੋਇਆ ਸੀਗਾ। ਇਹ ਮੈਂ ਆਪਣੇ ਮੂੰਹੋਂ ਆਪਣੀ ਤਾਰੀਫ ਆਪ ਨਹੀਂ ਕਰਦੀ ਹੈਗੀ, ਤੇ ਵਾਕਈ ਬਹੁਤ ਸੋਹਣਾ ਬਣਿਆ ਸੀਗਾ। ਭੋਗ ਜਿਹੜਾ ਆਪਾਂ ਬਣਾਇਆ ਸੀਗਾ, ਉਹ ਬਹੁਤ ਸੋਹਣਾ ਬਣਿਆ ਸੀਗਾ। ਭੋਗ ਤਾਂ ਖਤਮ ਹੋ ਗਿਆ ਸੀਗਾ ਕਿਉਂਕਿ ਸੰਗਤ ਨੇ ਦੁਬਾਰਾ ਦੁਬਾਰਾ ਲਿੱਤਾ ਸੀਗਾ ਭੋਗ। ਤੇ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਜਦੋਂ ਨਾ ਉੱਥੇ ਕਹਿ ਰਹੇ ਸੀਗੇ ਕਿ ਸਾਰਾ ਕੁਝ ਵਧੀਆ, ਕਿਉਂਕਿ ਜਦੋਂ ਆਪਾਂ ਦਾਲ ਸਬਜ਼ੀ ਬਣਾਉਂਦੇ ਘਰੇ ਤਾਂ ਚਲੋ ਆਪਾਂ ਤੇਜ਼ ਮਿਰਚ ਪਾ ਲੈਂਦੇ ਹਾਂ ਨਾ, ਕੋਈ ਤੇਜ਼ ਖਾਂਦਾ, ਕੋਈ ਘੱਟ ਖਾਂਦਾ, ਪਰ ਉੱਥੇ ਬਜ਼ੁਰਗਾਂ ਨੇ ਵੀ ਖਾਣੀ ਹੁੰਦੀ ਸੀਗੀ, ਬੱਚਿਆਂ ਨੇ ਵੀ ਖਾਣੀ ਸੀਗੀ। ਮੈਂ ਉਸੇ ਹਿਸਾਬ ਦੇ ਨਾਲ ਮੈਂ ਘੱਟ ਹੀ ਰੱਖਿਆ ਸੀਗਾ ਸਾਰਾ ਕੁਛ, ਲੂਣ ਮਿਰਚ ਵਗੈਰਾ, ਜਾਣੀ ਕਿ ਬਹੁਤ ਸੋਹਣੀ ਬਣੀ ਸੀ, ਸਾਰਿਆਂ ਨੇ ਪਸੰਦ ਕੀਤੀ ਸੀਗੀ। ਮੇਰੇ ਮਨ ਨੂੰ ਜਾਣੀ ਕਿ ਜਿਹੜਾ ਹੈਗਾ ਬਹੁਤ ਜ਼ਿਆਦਾ ਸਕੂਨ ਮਿਲਿਆ ਸੀਗਾ, ਖੁਸ਼ੀ ਮਿਲੀ ਸੀਗੀ ਵੀ ਚਲੋ ਵਧੀਆ ਹੈ ਨਾ, ਪਹਿਲੀ ਵਾਰੀ ਆਪਾਂ ਨੂੰ ਸੇਵਾ ਮਿਲੀ ਸੀਗੀ ਤੇ ਪਹਿਲੀ ਵਾਰੀ ਚਲੋ ਵਧੀਆ ਜਾਣੀ ਕਿ ਸੋਹਣਿਆ ਸਾਰਿਆਂ ਨੇ ਪਿਆਰ ਦਿੱਤਾ ਵਾ। ਤੇ ਇੱਕ ਨਾ ਸਾਡੇ ਪਿੰਡ ਦੇ ਵਿੱਚ ਹੀ ਹੈ, ਕਿਉਂਕਿ ਵੀਡੀਓ ਸਾਡੇ ਪਿੰਡ ਵਿੱਚ ਵੀ ਕਾਫੀ ਦੇਖਦੇ ਨੇ, ਤੇ ਉਹਨਾਂ ਨੇ ਵੀ ਕਿਹਾ ਸੀਗਾ, ਕਹਿੰਦੇ ਵੀ ਦਾਲ ਜਿਹੜੀ ਹੈਗੀ ਉਹ ਪਤਲੀ ਲੱਗਦੀ ਸੀਗੀ। ਤੁਸੀਂ ਇਹ ਨਾ ਪਹਿਲਾਂ ਵੀਡੀਓ ਜੀ ਪੂਰੀ ਦੇਖਿਆ ਕਰੋ, ਜੋ ਕੋਈ ਵੀ ਹੋ ਵੀਡੀਓ ਨੂੰ ਪੂਰਾ ਦੇਖਿਆ ਕਰੋ, ਕਿਉਂਕਿ ਤੁਸੀਂ ਸ਼ੁਰੂ ਤੋਂ ਹੀ ਵੀਡੀਓ ਨੂੰ ਦੇਖ ਕੇ ਤੁਸੀਂ ਹਨਾ ਕਮੈਂਟ ਕਰ ਦਿੰਦੇ ਹੋ, ਜੱਜਮੈਂਟ ਕਰ ਦਿੰਦੇ ਹੋ। ਸੋ ਪਲੀਜ਼ ਮੈਂ ਇਹੀ ਕਹਿੰਦੀ ਕਿ ਵੀਡੀਓ ਨੂੰ ਪਹਿਲਾਂ ਪੂਰੀ ਦੇਖਿਆ ਕਰੋ। ਜਦੋਂ ਮੈਂ ਪ੍ਰਸ਼ਾਦਾ ਲੈ ਕੇ ਚੱਲੀ ਸੀ, ਮੈਂ ਉਸ ਤੋਂ ਪਹਿਲਾਂ ਵੀ ਮੈਂ ਵੀਡੀਓ ਬਣਾਈ ਸੀਗੀ, ਉਦੋਂ ਪਤੀਲੀ ਵਿੱਚ ਵੀ ਦਾਲ ਪਈ ਸੀਗੀ ਤੇ ਬਾਲਟੀ ਵਿੱਚ ਵੀ ਆਪਣੀ ਦਾਲ ਪਾਈ ਹੋਈ ਸੀਗੀ। ਮੈਂ ਹੁਣ ਕੁਛ ਨਹੀਂ ਕਹੂੰਗੀ ਕਿ ਦਾਲ ਪਤਲੀ ਸੀ ਜਾਂ ਕੁਛ ਵੀ ਸੀਗੀ, ਕਿਉਂਕਿ ਮੈਂ ਸਫਾਈ ਨਹੀਂ ਦਊਂਗੀ। ਤੁਸੀਂ ਖੁਦ ਦੇਖਿਓ ਵੀਡੀਓ ਨੂੰ ਪੂਰਾ ਵੀ ਤੁਹਾਨੂੰ ਦਾਲ ਕੱਚੀ ਲੱਗਦੀ ਹੈ ਕਿ ਪੂਰੀ ਬਣੀ ਹੋਈ ਹੈ, ਉਹਦੀ ਰੰਗਤ ਕਿਹੋ ਜਿਹੀ ਸੀ, ਕਿ ਤੁਹਾਨੂੰ ਕੱਚੀ ਰੰਗਤ ਲੱਗਦੀ ਹੈ ਉਹਦੀ ਜਾਂ ਫਿਰ ਵਧੀਆ ਲੱਗਦੀ ਹੈ, ਠੀਕ ਹੈ। ਤੁਹਾਨੂੰ ਆਪਣੇ ਆਪ ਇਹਦਾ ਜਵਾਬ ਜਿਹੜਾ ਹੈਗਾ ਵੀਡੀਓ ਦੇ ਵਿੱਚ ਹੀ ਮਿਲ ਜਾਊਗਾ, ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ ਜੀ। ਸੋ ਵੀਡੀਓ ਨੂੰ ਇਸ ਕਰਕੇ ਤੁਸੀਂ ਪੂਰਾ ਦੇਖਿਆ ਕਰੋ, ਕਿਉਂਕਿ ਜਦੋਂ ਆਪਾਂ ਵੀਡੀਓ ਨੂੰ ਅੱਧਾ ਦੇਖ ਲੈਂਦੇ ਹਾਂ, ਆਪਾਂ ਨੂੰ ਕੁਝ ਪਤਾ ਨਹੀਂ ਹੁੰਦਾ ਹੈਗਾ, ਆਪਾਂ ਉੱਤੇ ਕਮੈਂਟ ਕਰ ਦਿੰਦੇ ਹਾਂ ਤੇ ਵੀਡੀਓ ਦੇ ਅੱਗੇ ਬਹੁਤ ਕੁਝ ਹਜੇ ਹੋਰ ਹੁੰਦਾ ਵਾ ਦੇਖਣ ਨੂੰ, ਜਿਹੜਾ ਕੁਝ ਆਪਾਂ ਜਿਹੜਾ ਮਿਸਟੇਕ ਕਰ ਦਿੰਦੇ ਹਾਂ, ਠੀਕ ਆ ਜੀ। ਇਸ ਕਰਕੇ ਵੀਡੀਓ ਨੂੰ ਪੂਰਾ ਦੇਖਿਆ ਕਰੋ। ਤੇ ਲਓ ਜੀ, ਮੈਂ ਜਿਹੜਾ ਸੀਗਾ ਵਲੌਗ ਆਪਾਂ ਅੱਜ ਇੰਨਾ ਕੁ ਬਣਾਵਾਂਗੇ। ਤੇ ਸ਼ਾਰਟ ਵੀਡੀਓ ਮੈਂ ਗੁਰਬਾਣੀ ਤੇ ਰਹਿਤ ਜ਼ਿਆਦਾ ਪਾਉਂਦੀ ਹਾਂ, ਜਿਹਨੂੰ ਤੁਸੀਂ ਬਹੁਤ ਸਾਰਾ ਜਾਣੀ ਕਿ ਪਿਆਰ ਦਿੰਦੇ ਹੋ, ਪਸੰਦ ਕਰਦੇ ਹੋ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਕਿ ਆਪਾਂ ਮਰਿਆਦਾ ਰਹਿਤ ਹੈ ਨਾ, ਐਦਾਂ ਹੀ ਤੁਹਾਡਾ ਜਾਣੀ ਕਿ ਕਦੇ ਵੀ ਜਿਹੜਾ ਹੈਗਾ ਨਿਰਾਸ਼ ਨਹੀਂ ਕਰਾਂਗੇ ਤੁਹਾਨੂੰ ਸਾਰਿਆਂ ਨੂੰ। ਇਸੇ ਤਰ੍ਹਾਂ ਤੁਹਾਨੂੰ ਪਰਿਵਾਰ ਤੇ ਆਪਣੇ ਬੱਚਿਆਂ ਦੇ ਵਿੱਚ ਬੈਠ ਕੇ ਜਿਹੜੀ ਤੁਸੀਂ ਵੀਡੀਓ ਦੇਖ ਸਕੇ, ਆਪਾਂ ਉੱਦਾਂ ਦੀ ਵੀਡੀਓ ਪਾਇਆ ਕਰਾਂਗੇ। ਤੇ ਤੁਸੀਂ ਇਸ ਵੀਡੀਓ ਨੂੰ ਬਹੁਤ ਸਾਰਾ ਪਿਆਰ ਦੇਣਾ ਤੇ ਮੇਰੇ ਚੈਨਲ ਨੂੰ ਹੋਰ ਅੱਗੇ ਲੈ ਕੇ ਆਉਣਾ, ਵੱਧ ਤੋਂ ਵੱਧ ਸਪੋਰਟ ਕਰਨੀ ਹੈ ਜੀ, ਠੀਕ ਆ। ਕੋਈ ਵੀ ਕਮੀ ਪੇਸ਼ੀ ਹੁੰਦੀ ਹੈ, ਕੋਈ ਵੀ ਗਲਤੀ ਹੁੰਦੀ ਹੈ, ਕੋਈ ਵੀ ਰਾਏ ਦੇਣੀ ਹੁੰਦੀ ਹੈ ਤਾਂ ਕਮੈਂਟਾਂ ਵਿੱਚ ਜ਼ਰੂਰ ਦਿਆ ਕਰੋ। ਅਸੀਂ ਪੂਰਾ ਧਿਆਨ ਦੇਵਾਂਗੇ ਤੇ ਤੁਹਾਡੇ ਕਮੈਂਟ ਪੜ੍ਹ ਕੇ ਜਿੰਨਾ ਵੀ ਜਾਣੀ ਕਿ ਹੋਊਗਾ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਉਸੇ ਤਰ੍ਹਾਂ ਹੀ ਆਪਾਂ ਜਿਹੜਾ ਹੈਗਾ ਵਾ ਵੀਡੀਓ ਬਣਾਇਆ ਕਰੀਏ, ਠੀਕ ਹੈ ਜੀ। ਕਿਉਂਕਿ ਇਕੱਲਾ ਕੋਈ ਵੱਡਾ ਨਹੀਂ ਹੁੰਦਾ ਹੈਗਾ, ਭੈਣ ਭਰਾਵਾਂ ਦੇ ਸਹਾਰੇ ਹੈ ਨਾ ਸਾਰੇ ਅੱਗੇ ਜਾਂਦੇ ਨੇ। ਸੋ ਤੁਸੀਂ ਮੇਰੇ ਭੈਣ ਭਰਾਵਾਂ, ਤੁਸੀਂ ਮੈਨੂੰ ਅੱਗੇ ਲੈ ਕੇ ਜਾ ਰਹੇ ਹੋ, ਮੇਰੀ ਵੀਡੀਓ ਨੂੰ ਇੰਨਾ ਪਸੰਦ ਕਰਦੇ ਹੋ ਔਰ ਮੇਰੇ ਚੈਨਲ ਨੂੰ ਜਿਹੜਾ ਹੈਗਾ ਆਪਣੀ ਫੈਮਿਲੀ ਆ ਉਹ 1000 ਦੀ ਕੰਪਲੀਟ ਹੋ ਚੁੱਕੀ ਹੈ, ਆਪਣੇ 1000 ਪੂਰੇ ਹੋ ਚੁੱਕੇ ਨੇ, ਸਾਰਾ ਤੁਹਾਡਾ ਜਿਹੜਾ ਹੈਗਾ ਵਾ ਦੇਣ ਆ। ਸੋ ਮੈਂ ਫਿਰ ਤੁਹਾਡਾ ਇੱਕ ਵਾਰੀ ਫਿਰ ਤੋਂ ਦਿਲ ਤੋਂ ਸਾਰਾ ਧੰਨਵਾਦ ਕਰਦੀ ਹਾਂ। ਸੋ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹਿਣਾ, ਠੀਕ ਹੈ ਜੀ। ਜਿਹੜੀ ਅੱਜ ਦੀ ਵੀਡੀਓ ਹੈਗੀ ਆ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਆਪਣੇ ਕਮੈਂਟਾਂ ਵਿੱਚ ਰਾਏ ਜ਼ਰੂਰ ਦਿਓ, ਠੀਕ ਹੈ ਜੀ। ਧੰਨਵਾਦ।